ਜੀ ਅੱਜ ਜਾ ਰਹੇ ਹਾਂ ਬਾਬੇ ਦੇ। ਇਹ ਚੱਲੀਆਂ ਫੌਜਾਂ ਸਾਡੀਆਂ ਸੋਨੂ ਦੀ ਗੱਡੀ 'ਚ। ਲਓ ਜੀ, ਬਾਬੇ ਦੇ ਜਾ ਰਹੇ ਆ, 8 ਵੱਜ ਚੁੱਕੇ, 5 ਸਵਾਰੀਆਂ ਆਪਾਂ ਪੂਰੀਆਂ ਪੂਰੀਆਂ। ਇਹ ਮਾਲਕ ਗੱਡੀ ਦਾ। ਸਫ਼ਰ ਵਧੀਆ ਤੈਅ ਹੋ ਜਾਵੇ, ਬਾਕੀ ਤੁਹਾਨੂੰ ਰਸਤੇ ਦੇ ਨਜ਼ਾਰੇ ਦਿੰਦੇ ਜਾਵਾਂਗੇ। ਆਪਾਂ ਬੁਲਟ ਤੇ ਜਾਣਾ ਸੀਗਾ, ਪਰ ਬੁਲਟ ਤੇ ਗਏ ਨਹੀਂ, ਹਨੇਰਾ ਕਾਫੀ ਹੋ ਚੁੱਕਾ ਹੈ, ਪਰ ਲੇਟ ਹੋਣਾ ਤੇ ਜਿਸ ਕਰਕੇ ਆਪਾਂ ਹੁਣ ਗੱਡੀ ਤੇ ਜਾ ਰਹੇ। ਆਪਣਾ ਬੈਰੀਅਰ ਮੋਹਾਲੀ ਚੰਡੀਗੜ੍ਹ ਦਾ। ਅਸੀਂ ਜਾ ਰਹੇ ਹਾਂ ਤੇਲ ਪਾਉਣ ਧਨਾਸ ਤੇ, ਟੈਂਕੀ ਫੁੱਲ ਕਰੀਏ ਬਸ, ਹੁਣ ਤਾਂ ਸਫ਼ਰ ਖਿੱਚਣਾ ਹੈ ਮਹਾਮਾਈ ਤੇ ਬਾਬਿਆਂ ਦਾ। ਆ ਗਿਆ ਧਨਾਸ ਦਾ ਪੰਪ ਸਿਡਕੋ ਵਾਲਿਆਂ ਦਾ। ਇਹ ਹੈਗਾ ਆਪਣਾ ਚੰਡੀਗੜ੍ਹ ਦਾ ਸਟੇਡੀਅਮ ਜੋ ਧਨਾਸ ਚ ਪੈਂਦਾ ਹੈ, ਜੋ ਮੁੱਲਾਂਪੁਰ ਦੇ ਬਿਲਕੁਲ ਨਜ਼ਦੀਕ ਹੈ। ਇਸ ਰੂਟ ਤੇ ਮੈਂ ਪਹਿਲੀ ਵਾਰ ਆਇਆ, ਅੱਗੇ ਕਦੀ ਨਹੀਂ ਆਇਆ ਇਸ ਰੂਟ ਤੇ, ਪਰ ਬਹੁਤ ਸੋਹਣਾ ਰੂਟ ਹੈ ਰੋਪੜ ਤੇ ਆਪਾਂ ਸਿੱਧੇ ਨਿਕਲ ਜਾਂਗੇ ਇੱਥੋਂ। ਜਾਣਾ ਆਪਾਂ ਰੂਪਨਗਰ ਸਾਈਡ ਤੋਂ ਹੀ ਹੈ। ਇਹ ਰਸਤਾ ਮੁੜਾ ਭੂਤਗੜ੍ਹ ਤੋਂ ਤੇ ਆਪਾਂ ਹੁਣ ਕੁਰਾਲੀ ਵਾਲੇ ਰੋਡ ਤੇ ਆ, ਸਿੱਧਾ ਇਹ ਵਾਲਾ ਜੋ ਕੁਰਾਲੀ ਵਾਲਾ ਰੋਡ ਮੁੜ ਰਿਹਾ। ਤੇ ਹੁਣ ਸਿੱਧਾ ਬਸ ਆਪਾਂ ਖਿੱਚ ਲੈਣੀ ਗੱਡੀ। ਕੁਰਾਲੀ ਪਹੁੰਚ ਗਏ ਤੇ ਕੁਰਾਲੀ ਹੁਣ ਕਰ ਰਹੇ ਆ ਪਾਰ। ਇਹ ਕੁਰਾਲੀ ਦੀ ਮਾਰਕੀਟ। ਪਹੁੰਚ ਗਏ ਜੀ ਆਪਾਂ ਬਾਬਾ ਸੋਲਕੀਆਂ ਸਾਹਿਬ। ਗੁਰਦੁਆਰਾ ਸਾਹਿਬ ਜਾਏ ਆ ਤੇ ਚਾਹ ਤੇ ਬ੍ਰੈਡ ਖਾਏ ਆ। ਇਹ ਜਾ ਰਹੇ ਹੌਲੀ ਹੌਲੀ ਵਿੱਕੀ, ਸੱਜਣ, ਸੋਨੂ ਸਾਡਾ ਇਹ ਘੁੰਮ ਰਿਹਾ। ਤੇ ਹੁਣ ਅੱਗੇ ਵੱਲ ਨਿਕਲ ਚੱਲੇ ਆ। ਆ ਬੈਠੀ ਸਾਡੀ ਸਾਰੀ ਸੰਗਤ। ਇਹ ਹੈਗਾ ਸੋਲਕੀਆਂ ਸਾਹਿਬ ਵਾਲਾ ਟੋਲ। ਆਈ ਘੁਮਾ ਰਿਹਾ ਨਾ, ਦੇਖੋ ਇੱਧਰ ਕੈਮਰੇ ਕੰਨੀ।
ਹਾਂਜੀ।
ਰੇਜ ਘੁਮਾ ਰਿਹਾ ਸਾਨੂੰ ਸੋਨੂ। ਆਹ ਦੇਖੋ, ਜਿਹੜਾ ਹੱਥ ਲਾ ਰਿਹਾ, ਟੋਪੀ ਤਾਰੀ ਹੈ, ਸੋਨੂ ਹੈ। ਇਹ ਹੈਗਾ ਮਨਾਲੀ ਵਾਲਾ ਰੂਟ ਤੇ ਨਵੇਂ ਰੂਟ ਤੋਂ ਚੱਲੇ ਆ। ਦੇਖਦੇ ਆ ਇਸ ਵਾਰ ਕਿਵੇਂ ਦਾ ਰਸਤਾ ਹੈ। ਮੈਂ ਤਾਂ ਫਸਟ ਟਾਈਮ ਚੱਲਿਆ ਇਸ ਰੂਟ ਤੇ। ਟੋਲ ਪਲਾਜ਼ਾ ਮੋੜਾ ਜਗ੍ਹਾ ਦਾ ਨਾਮ। ਚੱਲ ਭਾਈ, ਹਮੇਂ ਖੜੇ ਕੋ 2 ਮਿੰਟ ਹੋ ਗਏ हैं, ਟੋਲ ਫ੍ਰੀ ਹੋਣਾ ਚਾਹੀਏ। ਇਹ ਆ ਗਈ ਟਨਲ ਨੈਣਾ ਦੇਵੀ ਰੂਟ ਛੱਡ ਕੇ। ਇਹ ਪਹਿਲੀ ਵਾਰ ਆਇਆ ਇਸ ਰੋਡ ਤੇ। ਮਨਾਲੀ ਵਾਲੀ ਫਸਟ ਟਨਲ ਤੋਂ 50 ਕਿਲੋਮੀਟਰ ਹੈ। ਸ਼ਾਹ ਤਲਾਈਆਂ 10:30 ਹੋ ਰਹੇ ਨੇ। ਸਾਰੇ ਗੁੰਮਸੁੰਮ ਹੋ ਕੇ ਬਹਿ ਗਏ। ਆ ਦੇਖ ਲੈ, ਢੇਰੀਆਂ ਢਈਆਂ ਪਈਆਂ ਸਭ ਦੀਆਂ ਜੀ।
ਹੈਲੋ, ਆ ਚੱਲ ਰਿਹਾ ਮੈਪ ਦੇਖੋ।
ਮੈਪ ਤੇ ਲਾਇਆ ਇਹਨੂੰ, ਰਸਤੇ ਰੁਸਤੇ ਦਾ ਪੁੱਛ ਨਹੀਂ ਸਾਰੇ ਲੱਗੇ। ਇੱਕ ਟਨਲ ਹੋਰ ਆ ਰਹੀ ਹੈ, ਤੀਜੀ ਟਨਲ। ਮਨਾਲੀ 170, ਸ਼ਿਮਲਾ 82 ਤੇ ਅਸੀਂ ਮੁੜਨਾ ਹੈ ਲੈਫਟ ਵਾਲੀ ਸਾਈਡ। ਸਹੀ ਰਸਤੇ ਜਾ ਰਹੇ ਹਾਂ। ਇਹ ਹੈਗਾ ਸਭ ਤੋਂ ਲੰਬਾ ਪੁਲ। ਸਾਰੇ ਦੇਖ ਰਹੇ ਮੈਪ ਖੋਲ ਕੇ ਬਈ ਕਿੰਨੇ ਕੁ ਵਜੇ ਪਹੁੰਚਾਂਗੇ। ਜਿਸ ਹਿਸਾਬ ਦੀ ਸਪੀਡ ਹੈ, ਇਸ ਨਾਲ ਤਾਂ ਅਸੀਂ ਆਰਾਮ ਨਾਲ ਘੰਟੇ, ਸਵਾ ਡੇਢ ਘੰਟੇ 'ਚ ਪਹੁੰਚਾਂਗੇ ਤੇ 11:30 ਹੋ ਜਾਣਗੇ। ਲਓ ਜੀ, ਪਹੁੰਚ ਗਏ ਹਾਂ ਜੀ ਲਗਜ਼ਰੀਅਸ ਹੋਟਲ ਅਤਿਥੀ ਦੇਵੋ ਢਾਬਾ। ਇਹਨਾਂ ਨੂੰ ਭੁੱਖ ਲੱਗ ਆਈ ਹੈ ਤੇ ਚਾਹ ਪਾਣੀ ਦਾ ਕੋਈ ਜੁਗਾੜ ਕਰੀਏ। 10:45 ਹੋ ਰਹੇ ਨੇ, ਡਿਨਰ ਕਰਨ ਲੱਗੇ ਆ।
ਹੌਲੀ ਕਰੋ। ਇਹ ਰਸਤਾ ਨੀਚੇ ਨੂੰ ਜਾ ਰਿਹਾ ਹੁਣ ਹਮੀਰਪੁਰ side.
In 300 meters, turn left at Bhagat Chowk.
ਹੌਲੀ ਹੌਲੀ ਚੱਲਣੀ bus. ਇਹ ਰਸਤਾ ਲੈ ਆਈ ਸਾਨੂੰ ਖਿੱਚ ਕੇ ਤੇ 30 ਕਿਲੋਮੀਟਰ ਰਸਤਾ। ਸਾਰੇ ਦਾ ਹਾਲ ਦੇਖ ਲਓ। ਹਾਂਜੀ, ਕਿਸੇ ਨੇ ਕੁਝ ਕਹਿਣਾ?
ਜੈ ਬਾਬਾ।
ਥੋੜਾ ਸਫਰ ਹੁੰਦਾ, ਪਹੁੰਚ ਜਾਣਾ ਆਪਾਂ। ਪੱਕੀ ਸੜਕ ਹੈ ਪੱਕੀ। ਇਸ ਟਾਈਮ ਤਾਂ ਅੱਧੀਆਂ ਬਾਹਾਂ 'ਚ ਬੈਠੇ ਅਸੀਂ ਅੰਦਰ ਬਾਈਕ ਦੇ ਹੁੰਦੇ ਫਿਰ ਤਾਂ ਬੁਰਾ ਬੁਰਾ ਹਾਲ ਹੋਣਾ।
ਜੇ ਬੁਲਟ ਵਾਲੇ ਫੜ ਕੇ ਦੇ
ਇੱਥੋਂ baba balak nath ਹੈਗਾ 11 ਕਿਲੋਮੀਟਰ। ਰਾਤ ਦਾ ਸਫ਼ਰ ਹੈ, ਛੋਟੀ ਛੋਟੀਆਂ ਸੜਕਾਂ ਹੈ। 8 ਕਿਲੋਮੀਟਰ ਲਿਖਿਆ ਹੋਇਆ ਜੀ ਇੱਥੇ ਚੱਕ ਮੋਹ। ਦੇਖਦੇ ਹਾਂ ਕਿੱਥੇ ਜਾ ਕੇ ਨਿਕਲਦਾ ਇਹ ਰਸਤਾ। ਇੱਥੇ ਪਾਸ ਬਣਨਾ ਤਾਂ ਕਰਕੇ ਜਾਣ ਦੇਣਗੇ, ਨਹੀਂ ਨਹੀਂ ਜਾਣਗੇ, ਕਿਉਂਕਿ baba balak nath ਦੇ ਬਿਲਕੁਲ ਰਸਤੇ ਦੇ ਬਿਲਕੁਲ ਨੇੜੇ ਨਿਕਲੇ। ਇਸ ਟਾਈਮ ਰਾਤ ਦੀ ਚੜ੍ਹਾਈ ਕਰ ਰਹੇ ਹਾਂ। ਗੱਡੀ ਆਪਣੀ ਨੀਚੇ ਪਾਰਕ ਹੈ। ਰਾਤ ਦਾ ਸਫ਼ਰ, ਸਾਹਮਣੇ ਚੰਦ। ਜੈ ਬਾਬੇ ਦੀ।
ਜੈ ਬਾਬਾ ਪੂਨਾ।
ਟਾਈਮ 12:45, 1 ਵਜਣੇ ਵਾਲਾ ਹੈ।
ਚਲੋ ਲਾ ਲਓ।
ਚੱਲ ਚੱਲ ਬਾਡੀ ਬਿਲਡਰ ਹੈਪੀ ਫੁਰਤੀ ਫੜਦਾ ਹੋਇਆ। ਦੋ ਬੰਦੇ ਸਾਡੀ ਫੁਰਤੀ ਸੀ
ਅੱਗੇ
ਤੇ ਬੈਠ ਗਏ। ਗੁਰੂ ਜੇਲਾ ਹਾਂ ਆ ਗਿਆ।
ਤਾਂ ਗਏ।
ਵਾਹ, ਚੰਨ ਦੇ ਕਿੰਨਾ ਵਧੀਆ ਲੱਗ ਰਿਹਾ ਨਾ। 1 ਵਜੇ ਲੱਗਾਂਗੇ ਸਿਰੇ। ਮੈਂ ਤਾਂ ਜੈਕਟ ਲਾਇਆ ਸੀਗਾ ਤਾਂ ਜੋ ਦਿੱਕਤ ਨਹੀਂ ਹੋਈ, ਨਹੀਂ ਤਾਂ ਬੜੀ ਦਿੱਕਤ ਹੋਣੀ ਠੰਡ ਕਰਕੇ। ਹਾਂ, ਇਹ ਰਸਤੇ ਨਿਕਲੇ ਆ ਕੇ। ਜੈ ਬਾਬੇ ਦੀ। ਦੇਖੋ ਜੀ ਸਵੇਰ ਦਾ ਸਫ਼ਰ ਕਿੰਨਾ ਵਧੀਆ, ਕੋਈ ਬੰਦਾ ਨਹੀਂ। ਜੈ ਬਾਬੇ ਦੀ। ਲਓ ਜੀ, ਪਹੁੰਚ ਚੁੱਕੇ ਆ ਰੋਟਾਂ ਵਾਲੀ ਦੁਕਾਨ ਤੇ। ਇਸ ਟਾਈਮ ਦਾ ਬਿਲਕੁਲ ਸ਼ਾਂਤ ਮਾਹੌਲ ਹੈ। ਜਿਹੜੀ ਇਹ ਦੁਕਾਨ ਹੈ ਬਹੁਤ ਵਧੀਆ ਕਰ ਦਿੱਤੀ ਗਈ ਜੀ ਪਿੱਛੇ ਨੂੰ, ਤੇ ਰੋਡ ਬਣ ਰਿਹਾ ਇਸ ਟਾਈਮ ਗਰਮਾ ਗਰਮ। ਇਹ ਹੈਗਾ ਪੌਣਾ ਆਰੀ ਦਾ ਦਰਬਾਰ, ਬਹੁਤ ਸੋਹਣਾ ਦਰਬਾਰ ਸਜਿਆ ਹੋਇਆ ਹੈ। ਜੈ baba balak nath. ਇਸ ਟਾਈਮ ਪੂਰੀ ਸ਼ਾਂਤੀ ਹੈ। ਸਵੇਰੇ 1 ਵਜੇ ਟਾਈਮ ਹੈ। ਇਸ ਟਾਈਮ ਵੀ ਰਸ਼ ਹੈ ਪਰ ਠੀਕ ਹੈ, ਜ਼ਿਆਦਾ ਨਹੀਂ ਹੈ। ਵੈਸੇ ਵੀ ਅੱਗੇ ਵੀਡੀਓ ਬਣਾਉਣ ਨਹੀਂ ਦਿੰਦੇ। ਇੱਥੇ ਰੋਕ ਦਿੰਦੇ ਆਪਾਂ ਵੀਡੀਓ ਨੂੰ ਤੇ ਬਾਅਦ ਚ ਮਿਲਦੇ ਹਾਂ। ਇਹ ਰਸਤਾ ਹੈ ਸਾਰਾ baba balak nath. ਚੱਲੋ ਭਗਤੋ।
ਲਓ ਜੀ। ਮੇਲਾ ਮੇਰੇ ਪੌਣਾ ਹਰੀ ਦਾ ਮੇਲਾ, ਮੇਲਾ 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 ਮੇਰੇ ਪੌਣਾ ਹਰੀ ਦਾ ਮੇਲਾ, ਮੇਲਾ ਮੇਰੇ ਪੌਣਾ ਹਰੀ ਦਾ ਮੇਲਾ। ਜੈ ਬਾਬੇ ਦੀ। ਮੱਥਾ ਟੇਕ ਆਏ ਆ, ਬਹੁਤ ਵਧੀਆ ਦਰਸ਼ਨ ਹੋਏ ਐਨ ਖੁੱਲੇ ਦਰਸ਼ਨ।
ਮੈਨੂੰ ਭੇਜ ਦੀ ਆ ਇੰਸਟਾਗ੍ਰਾਮ ਪਾ ਦੀ।
1:30 ਵੱਜ ਚੁੱਕਾ ਹੈ ਇਸ ਟਾਈਮ, ਐਨ ਵਧੀਆ ਦਰਸ਼ਨ ਹੁੰਦੇ ਆ। ਬਾਬੇ ਦੀ ਪੂਰੀ ਕਿਰਪਾ। ਇੰਨੇ ਖੁੱਲੇ ਦਰਸ਼ਨ ਨਹੀਂ ਹੁੰਦੇ ਚਾਲੇ ਦਿਨਾਂ, 14 ਮਾਰਚ ਤੋਂ ਲੈ ਕੇ 13 ਅਪ੍ਰੈਲ ਤੱਕ ਹੈ ਬਾਬੇ ਦੇ ਚਾਲੇ। ਤੇ ਹੁਣ ਆਪਾਂ ਜਾ ਰਹੇ ਹਾਂ ਵਾਪਸੀ ਵੱਲ, ਜਿੱਥੇ ਆਪਣੀ ਕਾਰ ਖੜੀ ਹੈ। ਸੋਨੂ ਨੇ ਘਰ ਬਣਾਇਆ, ਜੇ ਬਾਬਾ ਸੁਣ ਲਵੇ।
ਹਾਂ, ਮੇਰਾ ਉਹ ਵਾਲਾ।
ਇਹ ਸੋਨੂ ਦਾ ਘਰ ਹੈ ਤੇ ਇਹ ਆਪਣਾ 2 BHK। ਜੇ ਬਾਬਾ ਸੁਣ ਲਵੇ ਤਾਂ ਮਜ਼ਾ ਆ ਜਾਵੇ ਜਲਦੀ।
ਅਗਲੇ ਸਾਲ ਕਿਆ ਪਤਾ ਕਰਕੇ ਆਵੇਂ।
ਹੋਰ ਕਿਆ, ਸਹੀ ਗੱਲ ਹੈ। ਆ ਬਾਬੇ ਦੀ ਮਿਹਰ ਚਾਹੀਦੀ। 2 ਵੱਜਣ ਵਾਲੇ ਨੇ, 10 ਮਿੰਟ ਨੇ। ਹਾਲੇ ਤਾਂ ਕਹਿੰਦੇ ਅੱਗੇ ਸਫ਼ਰ ਖਿੱਚ ਦਿਓ ਤੁਸੀਂ ਪੂਰਾ, ਪਰ ਆਪਾਂ ਕਹਿੰਦਾ ਥੋੜੀ ਰੈਸਟ ਕਰਾਂਗੇ। ਇਹ ਹੈਗਾ ਜੀ ਪੌੜੀਆਂ ਵਾਲਾ ਰਸਤਾ। ਜੈ ਬਾਬੇ ਦੀ। ਤੇ ਦੇਖ ਲਓ ਇਸ ਟਾਈਮ ਵੀ ਸੰਗਤ ਕਿੰਨੀ ਚੱਲ ਰਹੀ ਇਸ ਟਾਈਮ ਵੀ।
ਤੁਹਾਨੂੰ ਕਹਿੰਦਾ ਮਿਲ ਆਣਾ, ਤੁਹਾਨੂੰ ਕਹਿੰਦਾ ਮਿਲ। ਗਿਰਿਆ ਮੈਂ ਤੁਹਾਨੂੰ ਯਾਰ 5 ਮਿੰਟ ਲੱਗਣੇ ਉਹ ਹੁਣ ਤਾਂ।
ਦੇਖ ਲਓ ਬਾਬੇ ਰੋਡ ਜਾ ਰਹੇ ਭਰ ਭਰ ਕੇ ਥੈਲੇ ਮਿੱਠੇ ਰੋਡ। ਇੱਧਰ ਰੱਖ, ਉੱਧਰ ਕਿੱਧਰ ਜਾ ਰਹੇ ਆ? ਇਹ ਰਸਤਾ ਹੈ ਜੀ ਸਾਰਾ, ਇੱਥੇ ਤੱਕ ਟੈਕਸੀਆਂ ਆਉਂਦੀਆਂ ਪੂਰੀਆਂ। ਸਕਰੀਨ ਦੇਖੋ ਕਿੱਡੀ ਵੱਡੀ ਲਾ ਰੱਖੀ ਹੈ ਸਾਹਮਣੇ। ਜੈ ਬਾਬੇ ਦੇ ਦਰਸ਼ਨ ਪੂਰੇ, ਬਹੁਤ ਸੰਗਤ ਆ ਰੱਖੀ ਹੈ ਚਾਲਿਆਂ ਕਰਕੇ। ਪਹੁੰਚ ਗਈ ਸ਼ਾਹ ਤਲਾਈਆਂ।
ਲੱਗਿਆ ਵਾ।
ਲਓ ਜੀ, ਮਾਤਾ ਰਤਨਾ ਦਰਬਾਰ ਜਾ ਰਹੇ ਆਪਾਂ। ਪੂਰਾ ਦਰਬਾਰ ਸਜਿਆ ਹੋਇਆ, ਦੇਖ ਲਓ। ਮਾਤਾ ਰਤਨੋ ਦੇ ਦਰਬਾਰ ਆਏ ਆ ਤੇ ਇਸ ਟਾਈਮ ਬਿਲਕੁਲ ਰਸ਼ ਨਹੀਂ ਹੈ, ਬਹੁਤ ਬਹੁਤ ਵਧੀਆ ਲੱਗ ਰਿਹਾ। ਮੱਥਾ ਟੇਕ ਆਏ ਆ ਮਾਤਾ ਰਤਨੋ ਦੇ ਮੰਦਿਰ। ਜੈ ਹੋ। ਪੂਰੀ ਸ਼ਾਂਤੀ, ਪੂਰੀ ਸ਼ਾਂਤੀ, ਕੋਈ ਬੰਦਾ ਨਹੀਂ ਇਸ ਟਾਈਮ। ਇਹ ਹੈਗਾ ਮਿੱਠੇ ਰੋਟਾਂ ਵਾਲਾ ਸਥਾਨ, ਜਿੱਥੇ ਬਾਬੇ ਵਾਸਤੇ ਮਿੱਠੇ ਰੋਟ ਕੱਢੇ ਸੀਗੇ ਇੱਥੇ ਮਾਤਾ ਰਤਨੋ ਨੇ। ਤੇ ਹੁਣ ਅੱਗੇ ਜਾ ਰਹੇ ਆਪਾਂ। ਇੱਥੇ ਭੋਲੇ ਸ਼ੰਕਰ ਜੀ ਦਾ ਮੰਦਿਰ। ਜੈ ਮੇਰੇ ਭੋਲੇ ਸ਼ੰਕਰ, ਰਾਧਾ ਰਾਣੀ, baba balak nath.
ਮੱਥਾ ਟੇਕ ਗਏ, ਬਹੁਤ ਵਧੀਆ ਰਿਹਾ। ਤਕਰੀਬਨ ਸਾਨੂੰ ਉੱਥੇ ਜ਼ਿਆਦਾ ਨਹੀਂ ਤਾਂ 10 ਮਿੰਟ ਲੱਗੇ। ਤੁਹਾਨੂੰ ਸਭ ਦੀਆਂ ਸੈਲਫੀਆਂ ਲੈ ਰਹੇ। ਹੁਣ ਗੱਡੀ ਵਰਨ ਕਮਾ ਲੈ। ਪਹੁੰਚ ਗਏ ਆ ਮਰੂਨਾ ਝਾੜੀ ਮੰਦਰ।
ਹਾਂ, ਇੱਥੇ
ਜੈ ਬਾਬੇ ਦੀ, ਬਹੁਤ ਵਧੀਆ ਬਣਾ ਰਹੇ ਹੈ, ਬਹੁਤ ਸੋਹਣਾ ਮੰਦਰ ਤਿਆਰ ਹੋ ਰਿਹਾ ਹੈ। ਜੈ ਮਹਾਮਾਈ। ਗਰੁੰਨਾ ਝਾੜੇ ਮੰਦਰ ਮੱਥਾ ਟੇਕ ਆਏ ਬਹੁਤ ਛੇਤੀ ਤੇ ਬਹੁਤ ਵਧੀਆ ਰਿਹਾ। ਜੈ ਬਾਬੇ ਦੀ।
ਜੈ ਬਾਬੇ।
ਠੰਡ ਲੱਗ ਰਹੀ, ਦੇਖੋ ਆਠੇ ਬਣੇ ਹੋਏ ਇਹਨਾਂ ਦੇ। ਇਹਦੀ ਐਸੀ ਤੈਸੀ ਫਿਰੀ ਵੀ ਬਿਨਾਂ ਜੈਕਟ ਤੋਂ। ਗੱਡੀ ਲਾਉਣ ਲੱਗਿਆ ਪਾਰਕਿੰਗ, ਇੱਧਰ ਲਾ, ਉਰੇ ਲਾ, ਸਾਰੀ ਜਗ੍ਹਾ ਆਪਣੀ ਹੋਇਆ। ਗੱਡੀ ਪਾਰਕਿੰਗ ਲਾ ਚੁੱਕੇ ਆ ਤੇ 100 ਰੁਪਏ ਪਾਰਕਿੰਗ ਫੀਸ ਹੈ ਗੱਡੀ ਦੀ। ਇਹ ਵਾਲਾ ਹੈਗਾ BBN parking, 100 ਰੁਪਏ ਦੀ ਪਾਰਕਿੰਗ। ਚਲੋ ਕੋਈ ਨਹੀਂ, ਬਾਬੇ ਦੇ ਆਏ ਆ, ਕੋਈ ਟੈਨਸ਼ਨ ਨਹੀਂ ਯਾਰ, ਰੋਜ਼ ਰੋਜ਼ ਆਉਣਾ ਇੱਧਰ ਨੂੰ। ਰੂਮ ਲੈ ਚੁੱਕੇ ਆ, ਦੁਰਗਾ ਗੈਸਟ ਹਾਊਸ, ਪੁਰਾਣੀ ਜਗ੍ਹਾ ਹੈ ਤੇ ਰੂਮ ਵੀ ਬਜਟ 'ਚ ਮਿਲ ਗਿਆ ਸਾਨੂੰ। ਚਾਬੀ ਦੇ ਦੇ। ਦੇਖ ਲਓ ਰੂਮ ਕਿੱਥੇ ਜਿਹਨੂੰ ਜਾ ਕੇ। ਇਹ ਹੈ ਜੀ ਰੂਮ। ਹੈਪੀ ਪਹਿਲਾਂ ਪਹੁੰਚ ਗਿਆ ਤੇ ਸਾਰਾ ਸਮਾਨ, 3 ਬੈੱਡ ਲੱਗੇ ਨੇ, ਕੂਲਰ ਵੀ ਹੈਗਾ। ਤੇ ਇਹ ਵਾਲਾ ਰੂਮ ਸਾਨੂੰ ਮਿਲਿਆ 600, 800 ਕਹਿੰਦਾ ਸੀਗਾ, 600 ਡਨ ਕੀਤਾ ਆਪਾਂ। ਤੇ ਕਰੀਏ ਹੁਣ ਰੈਸਟ, ਸਵੇਰੇ ਮਿਲਦੇ ਹਾਂ। ਠੀਕ ਹੈ, ਜੈ ਬਾਬੇ ਦੀ।